ਇਹ ਸਮੱਸਿਆ ਜੀ ਕਾਫੀ ਜੇ ਤੋਂ ਚੱਲਣ ਰਹੀ ਆ ਸੜਕ ਬਣੀ ਨੂੰ 10 ਸਾਲ ਹੋ ਗਏ ਆ ਪਰ ਇਹ ਜਿਹੜੀ ਸਮੱਸਿਆ ਸਾਡੇ ਤੇ ਆਈ ਆ ਇਹ ਪਹਿਲਾਂ ਵੀ ਇੱਥੇ ਟੁੱਟ ਚੱਗੇ ਸੀ ਤੇ ਠੀਕ ਫੇਰ ਉਹ 6 ਮਹੀਨੇ ਨਿਕਲੇ ਫੇਰ ਟੁੱਟ ਗਈ ਆ ਫੇਰ ਅਸੀਂ ਖੋਦ ਆਪਣੇ ਆਪ ਉਹ ਪੱਥਰ-ਪੁੱਥਰ ਪਵਾ ਕੇ ਤੇ ਸੀਮੈਂਟ ਲਾ ਕੇ ਬਜਰੀ ਲਾ ਕੇ ਅਸੀਂ ਆਪ ਹੀ ਬੰਦ ਕੀਤੇ ਆ ਪਰ ਆਵਾਜਾਈ ਬੜੀ ਆ ਕਾਜ ਕਰਕੇ ਬੱਚੇ ਜਾਂਦੇ ਆ ਉਹਦੇ ਕਰਕੇ ਆਵਾਜਾਈ ਟਰਾਲੀਆਂ ਜਾਂਦੀਆਂ ਉਹਦੇ ਨਾਲ ਫੇਰ ਪੁੱਟੀ ਜਾਂਦੀ ਆ ਫੇਰ ਅਸੀਂ ਨਾਲ ਸਮੇਂ-ਸਮੇਂ ਜਦੋਂ ਜ਼ਿਆਦਾ ਡੂੰਘਾ ਹੁੰਦਾ ਮਿੱਟੀ-ਮੱਟੀ ਪਾਉਂਦੇ ਆ ਪਰ ਮਿੱਟੀ ਟਿਕਦੀ ਨਹੀਂ ਆ ਤੇ ਇਹ ਕਰਕੇ ਜਦੋਂ ਆ ਹੁਣ ਬਰਸਾਤ ਦੇ ਨੇ ਇੰਨਾ ਭਰ ਜਾਂਦਾ ਵੀ ਬੱਚੇ ਸਕੂਲ ਜਾਣਾ ਵਾਲੇ ਟੈਂਪੂ ਛੋਟ ਛਟੇ ਜਿਹੜੇ ਆ ਉਹ ਕਈ ਵਾਰੀ ਪਲਟਣ ਦੀ ਕਦਾਤ ਤੇ ਆ ਜਾਂਦੇ ਨੇ ਅਸੀਂ ਸਰਕਾਰ ਅਗੇ ਬੇਨਤੀ ਕਰਦੇ ਆ ਵੀ ਇਹਨੂੰ ਇਹਦੇ ਉੱਤੇ ਵੇਖਿਆ ਜਾਏ ਕੋਈ ਹੁਕਮ ਦਿੱਤਾ ਜਾਏ ਵੀ ਇਹਨੂੰ ਦੁਬਾਰਾ ਇਹਨੂੰ ਰਿਪੇਅਰ ਕੀਤਾ ਜਾਏ ਜਿਹਦੇ ਨਾਲ ਕੁਛ 6 ਮਹੀਨੇ ਸਾਲ ਲੰਘ ਸਕਣ ਕਿਉਂਕਿ ਇਹ ਕੋਈ ਵੀ ਧਿਆਨ ਦਿੰਦਾ ਨੇਤਾ ਸਾਰੇ ਆਉਂਦੇ ਨੇ ਜਾਣਦੇ ਨੇ ਵੇਖ ਕੇ ਚੱਲ ਜਾਂਦੇ ਨੇ ਤੇ ਮੁੜ ਕੇ ਜਿਹੜਾ ਇਹ ਕੋਈ ਧਿਆਨ ਇਹਦੇ ਬਾਹਰ ਉੱਜਾ ਕੇ ਤਾਂ ਉਹਨਾਂ ਦੇ ਲੀਡਰ ਤੇ ਆਂਦੇ ਹੋਣਗੇ ਉਹਨਾਂ ਨੂੰ ਆਪਣੀ ਸਮੱਸਿਆ ਬਾਰੇ ਜਾਣੂ ਕਰਾਇਆ ਜਾਂ ਉਹਨਾਂ ਨੇ ਵੇਖਿਆ ਗੱਲਬਾਤ ਕੀਤੀ ਹੋਏ ਕਦੀ ਨਾ ਨਹੀਂ ਲੋਕਲ ਲੀਡਰਾਂ ਨੂੰ ਤਾਂ ਹੀ ਸਮੱਸਿਆ ਦਾ ਜਾਣਕਾਰੀ ਕਰਾਈ ਆ ਨਾ ਇਥੋਂ ਹੀ ਲੰਘਦੇ ਆ ਜੀ ਰੋਜ਼ ਲੰਘਦੇ ਨਾ ਦੂਜੇ ਚੋਸ ਦੇਣ ਇਥੋਂ ਦੀ ਜਾਣਦੇ ਰਹਿੰਦੇ ਨੇ ਕਿਉਂਕਿ ਇਧਰ ਬਾਰਡਰ ਏਰੀਆ ਵਾ ਡੀਸੀ ਐਸਡੀਐਮ ਸਾਹਿਬ ਇਹ ਸਭ ਜਿਹੜੇ ਦੇ ਐਸਐਸਪੀ ਇਧਰ ਨੂੰ ਜਾ ਕੇ ਸਾਰਾ ਏਰੀਆ ਦੇਖਦੇ ਨੇ ਉਹਨਾਂ ਨੂੰ ਪਤਾ ਵੀ ਇਹ ਸਾਰਾ ਕੁਝ ਜਿਹੜਾ ਇਹ ਖਰਾਬ ਹੋਇਆ ਪਰ ਇੱਥੇ ਜਿਹੜੇ ਬੱਚੇ ਬਗਾਨੇ ਪੁੱਤ ਜਿਨ੍ਹਾਂ ਦੇ ਬੱਚੇ ਡਿੱਗ ਜਾਂਦੇ ਸੱਟਾਂ ਲੱਗ ਜਾਂਦੀਆਂ ਉਹਨਾਂ ਵਾਸਤੇ ਮੁਸ਼ਕਲ ਹੋ ਜਾਂਦਾ ਸੀ ਤੇ ਇਹ ਬੇਨਤੀ ਕਰਨੀ ਆ ਵੀ ਪੂਰੀ ਹਾਲਤਾ ਜੀ ਇੱਥੇ ਪਾਣੀ ਕੋਡੇ ਕੋਡੇ ਖਲੋ ਜਾਂਦਾ ਵਾ ਤੇ ਇੱਥੇ ਖਦਾਰਾ ਰਹਿੰਦਾ ਇੱਥੇ ਕਦੀ ਵੀ ਕੋਹਾਸਾ ਹੋ ਸਕਦਾ ਉਹ ਸਲੇ ਹਾਲਾਤ ਬਹੁਤ ਬੁਰੇ ਆ ਜੀ ਬੱਚੇ ਕਈ ਵਾਰ ਸਕੂਲ ਵਾਲੇ ਆ ਸਿਕਂਦਰਾ ਕਾਲਜ ਬੱਚੇ ਜਾਂਦੇ ਆ ਉੱਥੋਂ ਕਈਆਂ ਦਾ ਮੋਟਰਸਾਈਕਲ ਜਾਂਦਾ ਆਟੋ ਪਲਟੀ ਹੋ ਜਾਂਦਾ ਤੇ ਬੱਚੇ ਵਿਚਾਰੇ ਗਾਇਲ ਹੋ ਜਾਂਦੇ ਆ ਫਿਰ ਆਨੂੰ ਪੁਲਿਸ ਵਾਲਿਆਂ ਨੂੰ ਦੱਸਣਾ ਪੈਂਦਾ ਵੀ ਆ ਗੱਡੀ ਪਲਟ ਗਈ ਆ ਤੇ ਰੋ ਆਏ ਦਿਨ ਰੋਜ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਆ ਆ ਦੇਖੋ ਖੱਡੇ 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 ਪਏ ਆ ਪਤਾ ਨਹੀਂ 10 ਸਾਲ ਤੋਂ ਉੱਪਰ ਹੋ ਗਿਆ ਇਹਦੇ ਰਿਪੇਅਰਿੰਗ ਨਹੀਂ ਹੋਈ ਜੇ ਇੱਕ ਐਨਸੀਸੀ ਦੀ ਐਮ ਆਈ ਹੀ ਉਹ ਉਹਨਾਂ ਦਾ ਉਹ ਥਾਰੇ ਬੱਚੇ ਆਟੋ 'ਚ ਬੈ ਕੇ ਸ਼ਹਿਰ ਨੂੰ ਜਾ ਰਹੇ ਆਪਣਾ ਕੈਂਪ ਲਾ ਕੇ ਤੇ ਆ ਆਮ ਲਾ ਕੇ ਇੱਥੇ ਆਟੋ ਪਲਟ ਗਿਆ 5-6 ਲੜਕੀਆਂ ਵਿਚਾਰੀਆਂ ਜ਼ਖਮੀ ਹੋ ਗਈਆਂ ਉਹਨਾਂ ਨੂੰ ਅਸੀਂ ਜਾ ਕੇ ਚੁੱਕਿਆ ਆਟੋ ਦੇ ਉਹ ਜ਼ਖਮੀਆਂ ਨੂੰ ਅਸੀਂ ਸਿਰ ਬਚਾਇਆ ਕੱਲ ਵੀ ਇੱਥੇ ਆਟੋ ਪਲਟਿਆ ਆ ਇੱਕ ਕੁੜੀ ਵਿਚਾਰੀ ਉਹ ਹੋਸਟਲ 'ਚ ਰਹਿੰਦੀ ਆ ਸੁਖਿੰਦਰ ਕਾਲਜ ਦੇ ਉਦੇ ਬਾਹਰ ਨੂੰ ਕਾਫੀ ਚੋਟ ਆਈ ਤੜੀ ਫਟ ਗਈ ਇਹਦੇ ਕੋਲ ਵਗ ਰਿਆ ਸੀ ਆਹੀ ਆ ਕੇ ਭੱਜ ਕੇ ਆਟ ਨੂੰ ਚੁੱਕਿਆ ਤੇ ਫਿਰ ਉਹਨੂੰ ਕੱਢਿਆ ਵਿੱਚੋਂ ਤੇ ਆਏ ਦਿਨ ਕੋਈ ਨਾ ਕੋਈ ਹਾਸਾ ਹੁੰਦਾ ਰਹਿੰਦਾ ਕੋਈ ਮੋਟਰਸਾਈਕਲ ਦੀ ਕੋਈ ਵਿਸਥਾ ਨਹੀਂ ਜੀ ਸਾਰਿਆਂ ਨੇ ਆਪ ਆਪਣੇ ਘਰ ਪਾਣੀ ਡੱਕ ਕੇ ਰੱਖਿਆ ਵਿਚਾਰਿਆਂ ਨੇ ਤੇ ਉਹ ਮਜਬੂਰ ਬਹੁਤ ਆ ਪ੍ਰਸ਼ਾਸਨ ਨੇ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਇੱਥੇ ਕੋਈ ਨਾ ਕੋਈ ਉਹਨਾਂ ਦਾ ਬੰਦੋਬਸਤ ਬਣਾਉਣਾ ਚਾਹੀਦਾ ਹੈ ਸੀਵਰੇਜ ਦਾ ਹੋਣਾ ਚਾਹੀਦਾ ਨਿਕਾਸ਼ ਉਹ ਸੜਕ ਦੇ ਖੱਡੇ ਜਿਹੜੇ ਭਰवाने ਚਾਹੀਦੇ ਆ